ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 5-7 ਬਹਿਣਾ ਦਿਖਾਵਾਂਗੇ, ਗੱਬਣਾ ਕੁਛ ਹੈਗੀਆਂ ਸੂਈਆਂ ਪਈਆਂ, ਇਹ ਸਾਰੇ ਸਾਰੇ ਨਗ ਸੇਲ ਆ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਮ ਜੱਗੀ ਹੈ ਜੀ, 9815569107 ਨੰਬਰ ਹੈਗਾ। ਸੇਖਾ ਰੋਡ ਤੇ ਆਪਣਾ ਨੌਰਾ ਹੈਗਾ, ਧੂਰੀ ਰੋਡ ਜਾਂਦਾ ਹੈਗਾ, ਬੱਤੀਆਂ ਵਾਲਾ ਚੌਂਕ ਪੈਂਦਾ ਲਵੇ ਗੁਰਦੁਆਰਾ।
ਠੀਕ ਹੈ, ਠੀਕ ਹੈ। ਬਰਨਾਲਾ ਸ਼ਹਿਰ ਤੋਂ ਬਾਹਰ ਸੇਖਾ ਰੋਡ ਤੇ ਆਪਣਾ ਨੌਰਾ, ਜੱਗੀ ਡੇਅਰੀ ਫਾਰਮ ਨਾਮ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਹੈਗਾ 98153 69107।
69107।
ਆਪਣਾ ਵਪਾਰ ਦਾ ਕੰਮ ਆ ਹਨਾ।
ਹਾਂਜੀ।
ਠੀਕ ਹੈ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਜੀ,
ਦੂਜਾ ਸੂਆ ਸੂਈ ਆ, ਬੱਚਾ ਮਗਰ ਮਗਰ ਆ ਗਈ ਰਮਾਡਾ ਦੀ ਵੱਛੀ।
ਅਵਾਂਟਾ ਦੀ ਬੱਸੀ ਆ ਮਗਰ ਜੀ। ਹਾਂਜੀ।
ਠੀਕ ਹੈ, ਕਿੰਨੇ ਦਿਨ ਹੋ ਗਿਆ ਸੂਈ ਨੂੰ?
ਅੱਜ ਜੀ ਪਹਿਲਾ ਦਿਨ ਹੀ ਆ ਸੂਈ।
ਠੀਕ ਹੈ, ਰਾਤ ਦੀ ਸੂਈ ਵੀ ਆ। ਤੇ ਜੇਰ ਜੁਰ ਜਮਾ ਡਨ।
ਹਾਂਜੀ, ਰਾਤ। ਹਾਂਜੀ, ਡਨ।
ਠੀਕ ਹੈ, ਜੇਰ ਵਗੈਰਾ ਓਕੇ ਆ। ਤੇ ਮਗਰ ਆ ਗਈ ਵੱਛੀ ਫੀਮੇਲ ਕਾਫ ਹਨਾ। ਸੋ ਵੱਛੀ ਦੇਖੋ ਬਹੁਤ ਪਿਆਰੀ ਆ। ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ 30 ਕਿਲੋ ਪਾ ਦੂਗਾ ਮਗਰ ਖੁੱਲਾ।
ਠੀਕ ਆ, ਹੁਣ ਸੂਈ ਆ ਇਹ,
ਅੱਜ ਰਾਤ ਨੂੰ ਸੂਈ ਆ ਜੀ ਇਹ।
ਸੂਆ ਸੂਈ ਆ ਦੂਜਾ।
ਹਾਂਜੀ।
ਪਹਿਲੇ ਸੂਏ ਰਿਕਾਰਡ ਕੀ ਦੱਸਿਆ ਮਾਲਕ ਨੇ ਆਪਾਂ ਨੂੰ?
ਪਹਿਲੇ ਸੂਈ 27 ਕਿਲੋ ਦੁੱਧ ਦੱਸਿਆ ਹੋਇਆ ਜੀ।
ਠੀਕ ਹੈ, 27 28 ਕਿਲੋ ਪਲੂਣ ਦਾ ਦੁੱਧ ਇਹਦਾ ਦਿੱਤਾ ਵਾ। ਬਾਕੀ ਕੱਦ ਕਾਠ ਦੀ ਗੱਲ ਕਰੀਏ, ਬੋਡੀ ਸਟਰਕਚਰ ਵਗੈਰਾ ਪੂਰਾ ਓਕੇ ਆ। ਤੇ ਲੇਵਾ ਦੇਖੋ ਸੁਨੱਖਾ ਸਾਫ ਸੁਥਰਾ, ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ।
ਹਾਂਜੀ ਹਾਂਜੀ।
ਠੀਕ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ, ਤਸੱਲੀ ਹੋ ਆਪਣੀ ਜਮਾ।
ਹਾਂ ਬੇਬੇ। ਹਾਂਜੀ।
ਸੋ ਚੋਣ ਚਵਾ ਧਾਰ ਵਾਲੇ ਪਾਸੋਂ ਪੂਰੀ ਓਕੇ ਆ। ਸੋ ਲੇਵਾ ਦੇਖੋ ਪੂਰਾ ਫਿੱਟ ਪਾਟ ਸਾਫ ਸੁਥਰਾ ਫਿਟਿੰਗ ਵਾਲਾ ਹਵਾਨਾ ਗਾ। ਤੇ ਜਿੰਦ ਜਾਨ ਕੱਦ ਕਾਠ ਬਹੁਤ ਆ। ਤੇ ਚੋਣ ਚਵਾ ਦੀ ਪੂਰੀ ਇੱਕ ਨੰਬਰ ਓਕੇ ਆ ਜਮਾ। ਮਗਰ ਇਹਦੇ ਵੱਛੀ ਆ ਅਰਮਾਡਾ ਦੇ ਸੀਮਨ ਦੀ।
ਹਾਂਜੀ।
ਤੇ ਰੇਟ ਇਹਦਾ ਕੀ ਰਹੂਗਾ?
1,05,000 ਜੀ, ਲੱਖ ਦੀ ਦੇ ਦਾਂਗੇ ਜੀ।
ਲੱਖ ਦੇ ਵਿੱਚੋਂ ਛੋਟ ਸੱਪਾ ਹੋ ਜਾਊਗਾ।
ਹਾਂਜੀ।
ਠੀਕ ਹੈ, ਲੱਖ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਠੀਕ ਹੈ, ਅੱਗੇ 2 ਨੰਬਰ ਵੱਛੀ ਦੇਖਿਆ ਨੇ ਜਿਹੜੀ ਆਪਾਂ।
ਇਹਦਾ ਜੀ ਨਗੀਨਾ ਹੀ ਆ ਕਰਮ ਵਾਲਾ।
ਠੀਕ ਹੈ, ਕਿਹੜਾ ਸੂਆ ਸੂੰਦੀ ਹੈ ਇਹ?
ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਹੈ। ਕਿੰਨੇ ਦਿਨ ਲੈਂਦੇ ਸੂੰਦੇ ਜੀ?
ਇਹ ਲੈ ਜੂ ਹਫਤਾ ਜੀ।
ਠੀਕ ਹੈ, ਇੱਕ ਠੀਕ ਹੈ, ਗਰਲੈਂਡੋ ਚ ਆ ਗਈ, ਦੂਜਾ ਸੂਆ ਸੂਰੀ ਹੈ, ਇੱਕ ਹਫ਼ਤਾ ਸੂਣ ਚ ਬਾਕੀ ਪਿਆ।
ਗਰਲੈਂਡੋ ਆ ਜੀ।
ਤੇ ਇਹਦਾ ਮਾਲਕ ਨੇ ਆਪਾਂ ਨੂੰ ਦੁੱਧ ਕਿੰਨਾ ਕੁ ਦੱਸਿਆ?
ਹਾਂਜੀ। ਦੁੱਧ ਦੇ ਦੂਗੀ 20 ਤੋਂ 22 ਕਿਲੋ ਜੀ।
ਠੀਕ ਹੈ, ਕਹਿੰਦਾ ਬਾਬਾ 20 ਤੋਂ ਲੈ ਕੇ 22 ਕਿਲੋ ਦੁੱਧ ਦੇਣ ਵਾਲੀ ਵੈੜ ਹੈਗੀ ਆ।
ਹਾਂਜੀ।
ਤੇ ਇਹਦੇ ਪਰ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਜੀ 85,000 ਰੁਪਇਆ ਜੀ।
ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਫੁੱਲ ਕਰਾਂਗੇ ਜੀ।
ਠੀਕ ਹੈ, ਸੋ 85,000 ਚੋਂ ਮਾਨਤਾਨ ਹੋ ਜੂ। ਗਰਲੈਂਡੋ ਵੈੜ ਦੇ ਵਿੱਚ ਆ ਗਈ, ਗਰਲੈਂਡੋ ਚ ਕ੍ਰਾਸ ਪੈਂਦਾ।
ਹਾਂਜੀ।
ਤੇ ਦੁੱਧ ਵੀ ਫਿਰ ਸਿੱਟੂ ਜਿਹੜਾ ਫੈਟ ਵਾਲੇ ਪਾਊ ਜਮਾ ਹਨਾ।
ਫੈਟ ਵਾਲਾ ਬਾਊ ਜੀ, ਮੱਝ ਵਰਗਾ, ਮੱਝ ਦਾ ਮੁਕਾਬਲਾ ਕਰੂ ਪੂਰਾ ਜੀ।
ਜਾਏ ਗੱਲ। ਤੇ ਥਣ ਗੁੱਲੇ ਵਾਲਾ, ਥੱਲੇ ਮਿਲਕ ਵੇਨ ਵਗੈਰਾ ਦੇਖੋ, ਮੋਟੀ ਰੱਸਾ ਪੈ ਵੀ ਜਾਂਦੀ ਪਈ ਆ। ਤੇ ਅੱਗੇ ਬਾਈ ਜੀ ਗੱਲ ਕਰੀਏ ਤੀਜੇ ਨੰਬਰ ਵਾਲੀ ਵੱਛੀ ਦੀ ਆਪਾਂ, ਕਿਹੜਾ ਸੂਆ ਸੂਰੀ ਆ?
HF ਆ ਗਈ ਜੀ। ਦੂਜਾ ਸੂਆ ਜੀ।
ਤੇ ਨਾੜਾਂ ਦਾ ਥੱਲੇ ਫਿਰ ਭਾਰ ਦਾ ਨਾਸੇ ਦੀ ਫਿਰਦੀ ਆ ਜਮਾ।
ਹਾਂਜੀ।
ਕਿੰਨੇ ਦਿਨ ਕੱਢਦੀ ਆ ਹਜੇ ਇਹ?
ਇਹ ਲੈ ਜੀ 10 ਤੋਂ 12 ਦਿਨ ਜੀ।
10 ਤੋਂ 12 ਦਿਨ ਬਾਕੀ। ਇਹਦਾ ਰਿਕਾਰਡ ਕੀ ਦੱਸਿਆ ਗਿਆ ਆਪਾਂ ਨੂੰ?
ਰਿਕਾਰਡ ਇਹਦਾ ਜੀ 25 ਕਿਲੋ ਦੁੱਧ ਆ ਜੀ।
ਪਲੂਣ ਦਾ 25 ਕਿਲੋ।
ਹਾਂਜੀ।
ਐਤਕੀ ਅੰਦਾਜ਼ਾ ਲਾਈਏ ਵੀ 25 ਤੋਂ ਪਾਰ ਵਾਲੀ ਹੈਗੀ ਆ।
25 ਤੋਂ ਪਾਰ ਦਾ ਆਰਾਮ ਨਾਲ ਦਊ ਜੀ, ਮੱਝ ਵਾਲਾ ਹੀ ਦੁੱਧ ਦਊ ਸਾਰਾ, ਫੈਟ ਵਾਲਾ ਜੀ।
ਠੀਕ ਹੈ, ਸੋ 25 ਤੋਂ ਪਾਰ ਦੁੱਧ ਪਾਉਣ ਵਾਲੀ ਵਹਿੜ ਆ। ਤੇ ਇਹਦੇ ਰੇਟ ਦੀ ਗੱਲ, ਰੇਟ ਇਹਦਾ ਕੀ ਰਹਿਣਾ ਹੈਗਾ?
ਇਹਦਾ ਵੀ ਰੇਟ 85,000 ਰੁਪਇਆ ਜੀ।
ਠੀਕ ਆ, 85,000 ਰੁਪਿਆ ਵਹਿੜ ਦਾ ਇਹਦਾ ਰੇਟ ਆ ਤੇ ਮੌਕੇ ਤੇ ਗੁੰਜਾਇਸ਼ ਨਰਮ ਹੋ ਜੂਗੀ, ਹਨਾ?
ਹਾਂਜੀ।
ਠੀਕ ਹੈ, ਤੇ ਦੁੱਧ ਦੀ ਐਵਰੇਜ ਲਾਈਏ ਵੀ 25 ਤੋਂ ਲੈ ਕੇ 30 ਦੇ ਵਿੱਚ ਆਈ ਆ।
ਹਾਂਜੀ ਹਾਂਜੀ।
ਸੋ ਦੁੱਧ 25 ਤੋਂ ਲੈ ਕੇ 30 ਵਾਲੀ ਐਵਰੇਜ ਆ। ਦੂਸਰਾ ਸੂਆ ਸੂੰਦੀ ਪਈ HF ਵਹਿੜ ਤੇ ਨਾੜਾਂ ਨਾਲ ਗੁੰਦੀ ਪਈ ਹੈ, ਇੱਕ ਪਾਸੋਂ ਨਹੀਂ ਦੋਨੇ ਪਾਸੇ ਦੇਖੋ ਜਮਾ ਆ ਦੇਖ ਸਕਦੇ ਹੋ ਰਿੰਕਲਸ ਵਗੈਰਾ ਤੇ ਬਾਕੀ ਠੰਡੀ ਸਾਂਤ ਸੁਭਾਅ ਦੀ। ਤੀਜੇ ਨੰਬਰ ਚੌਥੇ ਨੰਬਰ ਤੇ ਆ ਗਈ ਐਰ ਸ਼ਹਿਰ।
ਇਹਦਾ ਨਗੀਨਾ ਹੀ ਆ ਜੀ।
ਇਹ ਕਿਹੜਾ ਸੂਆ ਸੂਰੀ ਆ?
ਇਹਦੀ ਪਲੂਣ ਹੀ ਆ।
ਪਲੂਣ ਪਹਿਲਾ ਸੂਆ। ਤੇ ਇਹਦਾ ਅੰਦਾਜ਼ਾ ਇਹ ਦੁੱਧ ਵਾਲਾ ਆਪਾਂ ਕਿੰਨਾ ਕੁ ਲਾ ਸਕਦੇ ਆ?
ਦੁੱਧ ਤਾਂ ਜੀ ਬਹੁਤ ਵਧੀਆ, 25-30 ਕਿਲੋ ਦੁੱਧ ਆਰਾਮ ਦੇ ਨਾਲ ਦੇ ਦੂਗੀ।
ਠੀਕ ਹੈ, ਥੋੜੀ ਵੱਡੀ ਹੋਈ ਬਣੀ ਹੋਈ ਹੈ, ਹਨਾ?
ਹਾਂਜੀ, ਵੱਡੀ ਬਣੀ ਹੋਈ ਹੈ ਥੋੜੀ, ਫਾਰਮ ਦੀ ਹੈ ਜੀ।
ਠੀਕ ਹੈ, ਸੋ ਥੋੜੀ ਮੰਨ ਕੇ ਚਲੋ ਵੀ ਦੰਦਾ ਜਾਂ ਮੰਨ ਕੇ ਚਲੋ ਚੌਕੀ ਸਿੱਕੀ ਹੋ ਸਕਦੀ ਹੈ, ਵੱਡੀ ਹੋਈ ਵਹਿੜ ਬਣੀ ਆ ਤੇ ਬਾਡੀ weight ਵਗੈਰਾ ਬਹੁਤ ਤਕੜਾ, 24-25 ਦੀ ਐਵਰੇਜ ਰਹੂ ਦੁੱਧ ਵਾਲੀ। ਇਹਦਾ ਫਿਰ ਭਾਅ ਦੀ ਗੱਲ ਕਰੀਏ, ਭਾਅ ਕੀ ਰਹਿਣਾ ਇਹਦਾ?
ਇਹਦਾ ਜੀ 85,000 ਰੁਪਇਆ ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਫੁੱਲ ਕਰਾਂਗੇ ਜੀ।
ਸੋ ਮਾਨਤਾਨ ਵੀਰ ਕਹਿੰਦਾ ਫੁੱਲ ਕਰਾਂਗੇ 85,000 ਤੇ ਬੈੜ ਕਾ ਜਿਹਾ ਨਜ਼ਾਰੇਦਾਰਾ ਦੁੱਖ ਤੋੜ ਦੂ, ਪਿਓਰ ਐਰ ਸ਼ਹਿਰ ਦਾ ਨਗੀਨਾ। ਤੇ ਅੱਗੇ ਆ ਗਈ ਸੂਈ ਸਵਾਈ ਪੰਜਵੇਂ ਨੰਬਰ ਤੇ।
ਇਹਦਾ ਜੀ 13 ਕਿਲੋ ਦੁੱਧ ਆ, ਮਗਰ ਬੱਸਾ ਗਾ ਜੀ, 60,000 ਰੁਪਏ ਹੀ ਦੇ ਦਾਂਗੇ ਜੀ।
ਮਗਰ ਬੱਚਾ, 13 ਕਿਲੋ ਦੁੱਧ ਚੋਣ ਵਾਲਾ ਹਾਜ਼ਰ ਆ। ਕੈ ਦਿਨ ਹੋ ਗਏ ਸੂਈ ਨੂੰ?
ਹਾਂਜੀ। ਇਹਨੂੰ ਹੋ ਗਏ ਜੀ ਅੱਜ 3-4 ਦਿਨ।
4 ਕੁ ਦਿਨ ਹੋ ਗਏ ਸੂਈ ਨੂੰ। ਜੇਰ ਜੀ ਰੋਕਿਆ?
ਹਾਂਜੀ ਹਾਂਜੀ, ਜੇ ਰੁਪਏ ਜਾਂਦਾ ਜੀ।
ਠੀਕ ਆ, ਬੋਲੇ ਤਾਂ ਬਿਲਕੁਲ ਸਾਫ਼ ਆਉਣਾ ਨਾ।
ਹਾਂ ਹਾਂਜੀ, ਬੋਲੇ ਤੇ ਸਾਫ।
ਸੋ ਸਵੇਰ ਦਾ ਟਾਈਮ ਹੈ, ਚਵਾਈ ਇਹਦੀ ਹੋਈ ਵੀ ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਰੇਟ ਬਿਲਕੁਲ 60,000 ਹਨਾ?
ਹਾਂਜੀ।
60,000 ਰੁਪਏ ਕੀਮਤ ਆ ਤੇ ਕੱਦ ਕਾਠ ਚੰਗਾ, ਸਾਫ ਸੁਥਰੀ, ਰਾਜੀ ਸੰਮੀ ਪਲੀ ਵੀ ਪੂਰੀ ਓਕੇ ਆ। ਕੀਮਤ ਸਿਰਫ 60,000, ਇਹਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ। ਤੇ ਅੱਗੇ ਜਿਹੜੀ ਲਾਸਟ ਤੇ ਖੜੀ ਹੈਗੀ ਆਪਣੀ ਸਾਹੀਵਾਲ ਚ ਆ ਗਈ ਹੈ ਨਾ। ਸੋ ਆਪਾਂ ਕਾਫੀ ਨਗ ਤੁਹਾਨੂੰ ਦਿਖਾ ਦੇ। ਪਿੰਡ ਸ਼ਹਿਰ ਬਰਨਾਲਾ, ਜੱਗੀ ਡੇਰੀ ਫਾਰਮ, ਜਦ ਮਰਜ਼ੀ ਪਹੁੰਚੋ, ਗਾਵਾਂ ਹਾਜ਼ਰ ਹੁੰਦੀਆਂ। 98155697 ਵੀਰ ਦਾ ਨੰਬਰ ਆ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।